ਨੇ ਲੰਦਾ ਕਾਈ ਵੇ وارਸ ਮੇਰੇ ਡਾਡੇ ਜੋਰ ਮਾਰੇ ਲੜ ਜੇ ਨਾ ਤੇਰੇ ਲਈ ਵੇ وارਸ ਮੇਰੇ ਡਾਡੇ ਜੋਰ ਮਾਰੇ ਲੜ ਜੇ ਨਾ ਤੇਰੇ ਲਈ ਕੋਤਕੀ ਮੈਨੂੰ ਡੋਲ ਚਾੜਿਆ ਮੈਂ ਨਾ ਸੀ ਡੋਲੇ ਚਲ ਰਹੀਆ ਬੋਰਾ ਵੇ ਹੋੜ ਨਹੀਂ ਨਾ ਤੇਰੇ ਤਿੰਨੇ ਇਕੱਠੇ ਕਿਵੇਂ ਮਿਲੇ ਵੱਸੇ ਵੈਸੇ ਹੀ ਇਦਾਂ ਗੱਲਬਾਤ ਕਰਦੇ ਕੌਣ ਮਜਾਉਣ ਕਰਕੇ ਜਦੋਂ ਸੱਥਾਂ 'ਚ ਅਸੀਂ ਮਤਲਬ ਮਿਲਦੇ ਸੀ ਉਦੋਂ ਉੱਥੇ ਹੀ ਮਤਲਬ ਲੇਗਾ ਤੇ ਕਬਧੀ ਗਿਆ ਤੂੰ ਤਾਰਾ ਸਿੱਖਿਆ ਕਿਤੋਂ ਜਾਂ ਕੁਦਰਤੀ ਮੇਰੇ ਉਸਤਾਦ ਨੇ ਜੀ ਉਹ ਕੈਨੇਡਾ 'ਚ ਰਹਿੰਦੇ ਨੇ ਕਰਨਵੀਰ ਕਲੇਰ ਹੂੰ ਉਹਨਾਂ ਤੋਂ ਮੈਂ ਸਿੱਖਿਆ ਮਤਲਬ ਜਦੋਂ ਲੋਕਡਾਊਨ ਟਾਈਮ ਸਾਰੇ ਵਿਹਲੇ ਸੀ ਸਾਨੂੰ ਸ਼ੁਰੂ ਤੋਂ ਮੈਨੂੰ ਬਚਪਨ ਤੋਂ ਤਾਂ ਵੈਸੇ ਸਾਜ਼ਾਂ ਦਾ ਸ਼ੌਂਕ ਰਿਹਾ ਜਿਵੇਂ ਸਰੰਗੀ ਵੀ ਮੈਂ ਵਜਾ ਲੈਣਾ ਜੀ ਹੂੰ ਤੇ ਉਸ ਟਾਈਮ ਕੋਈ ਸਰਕਾਰ ਵੱਲੋਂ ਆਇਆ ਸੀ ਵੀ ਕੋਈ ਲੋਕ ਗੀਤ ਦਾ ਕੰਪੀਟੀਸ਼ਨ ਅਸੀਂ ਦੋਨਾਂ ਨੇ ਫਿਰ ਬਣਾ ਕੇ ਪਾਇਆ ਫਿਰ ਉਹਨਾਂ ਨੇ ਸਾਡੇ ਨਾਲ ਕਰਨਵੀਰ ਕਲੇਰ ਜੀ ਉਹਨਾਂ ਨੇ ਸਾਨੂੰ ਮੈਨੂੰ ਆ ਸਾਜ ਦੀ ਗੁੜਤੀ ਦਿੱਤੀ ਕਿੰਨੀ ਕੀ ਦੇਰ ਹੋ ਗਈ ਤੁਹਾਨੂੰ ਗਾਇਕੀ ਦੇ ਵਿੱਚ ਆਏ ਨੂੰ ਕਿੰਨੀ ਦੇਰ ਹੋ ਗਈ ਸੱਥਾਂ ਦੇ ਵਿੱਚ ਗੁੰਦੇ ਸੱਥਾਂ ਦੇ ਵਿੱਚ ਪ੍ਰੋਫੈਸ਼ਨਲੀ ਤਾਂ ਜੀ ਸਾਨੂੰ ਥੋੜਾ ਟਾਈਮ ਹੋਇਆ ਬਾਕੀ ਪਹਿਲਾਂ ਸਾਡੇ ਤੀਜੀ ਪੀੜੀ ਦੇ ਵਿੱਚ ਆ ਗਈ ਇਹ ਚੀਜ਼ ਨਾ ਸਕਦੇ ਵੀ ਪਿਤਾ ਜੀ ਦੀ ਗੁਰਤੀ ਜਾਂ ਦਾਦਾ ਜੀ ਦੀ ਗੁਰਤੀ ਹੋ ਸਕਦੀ ਹੈ ਬਿਲਕੁਲ ਜੀ ਬਿਲਕੁਲ ਖੂਨ ਦੇ ਵਿੱਚ ਸਾਨੂੰ ਇਹ ਚੀਜ਼ ਮਿਲੀ ਹੈ ਦੋਸਤੋ 22ਵੀਂ ਸਦੀ ਦੇ ਵਿੱਚ ਨੌਜਵਾਨ ਇੰਟਰਨੈਟ ਦਾ ਸਿਮਾ ਦੇ ਵਿੱਚ ਪੂਰਾ YouTube ਤੇ ਆਪਣੇ ਫੋਕ ਸਿੰਗਰ ਹੋਣ ਚਾਹੇ ਚਾਹੇ ਡਬਿੰਗ ਹੋਵੇ ਚਾਹੇ ਕੋਈ ਸਿੰਗਰ ਹੋਣ ਚਾਹੇ ਆਪਣੇ ਕਹਿ ਸਕਦੇ ਹਾਂ ਕਿ ਹਿੰਦੁਸਤਾਨ ਦੇ ਵੱਡੇ ਵੱਡੇ ਸਿੰਗਰ ਹੋਣ ਉਹ ਆਪਣੀ ਪਛਾਣ ਅਲੱਗ ਰੱਖਦੇ ਨੇ ਨੌਜਵਾਨ ਪੀੜੀ ਜਿਹੜੀ ਉਹ ਦੇਖ ਦਿਖਾਇਆ ਕਰਕੇ ਜਿਹੜੀ ਆ ਆਪਣੇ ਆਪ ਨੂੰ ਉਹਨਾਂ ਦੀ ਤਰ੍ਹਾਂ ਵਰਤਦੇ ਨੇ ਪਰ ਇੱਥੇ ਨੌਜਵਾਨ ਇੱਕ ਲੈ ਕੇ ਆਏ ਆ ਯੂਨੀਵਰਸਿਟੀ ਦੇ ਵਿੱਚ ਯੂਨੀਵਰਸਿਟੀ ਦੇ ਸਟੂਡੈਂਟ ਨੇ ਜਿਹੜਾ ਨੇ ਆਪਣੇ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਪੰਜਾਬ ਦੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਸਭ ਤੋਂ ਪਹਿਲਾਂ ਤਾਂ ਇਹ ਇਹ ਵਜੋਂਦੇ ਬੜਾ ਸੋਹਣਾ ਨੇ ਅਲਗੋਜਾ ਹੋ ਗਿਆ ਚਾਹੇ ਚਾਹੇ ਦ ਤਾਰੋਂ ਦ ਤਾਰੋਂ ਦ ਤਾਰਾ ਚਾਹੇ ਦ ਤਾਰਾ ਹੋ ਗਿਆ ਤੇ ਨਾ ਮੁੰਡਾ ਜਿਹੜਾ ਨੌਜਵਾਨ ਹੈ ਗਾਂਦਾ ਬੜਾ ਸੋਹਣਾ ਗੱਲਬਾਤ ਕਰਦੇ ਹਾਂ ਪਹਿਲਾਂ ਸਭ ਤੋਂ ਪਹਿਲਾਂ ਇੱਕ ਗਾਣਾ ਸੁਣਾਓ ਉਸ ਤੋਂ ਬਾਅਦ ਆਪਾਂ ਸ਼ੁਰੂ ਕਰਦੇ ਹਾਂ ਲੈ ਕੇ ਦੇ ਗਿਆ ਮੇਲੇ ਸਖੀਆਂ ਤੋਂ ਚੋਰੀ ਚੋਰੀ ਮੇਲੇ ਵਿੱਚ ਆਈ ਵੇ ਲੈਂਦੀ ਆ ਜੇ ਦੇਖ ਮੱਚ ਜਾਣੀ ਸੀ ਦੁਹਾਈ ਵੇ ਝੰਝਰਾ ਵੀ ਸ਼ੋਰ ਦੇਖੋ ਵਾਟੇ ਸੋਤੇ ਆਈ ਕੋਈ ਘਰੇ ਜਾ ਕੇ ਮਾਰ ਦੂਗਾ ਬੰਨੇ ਨੀ ਤੇਲਾ ਮਾਰੀਦਾ ਗਿਆ ਲੈ ਕੇ ਦੇ ਗਿਆ ਕਰੂੰਗਾ ਅਲਗੋਜੇ ਤੋਂ ਸ਼ੁਰੂ ਕਰੂੰਗਾ ਭਾਈ ਕੀ ਨਾਮ ਤੁਹਾਡਾ ਮੇਰਾ ਨਾਂ ਜੀ ਅਜਮੇਰ ਸਮਰਾ ਕਿਹੜੀ ਕਲਾਚ ਪਰਦਾ ਮੈਂ ਤਾਂ ਜੀ 12ਵੀਂ ਪਲੱਸ 2 ਕਰਕੇ ਹੁਣ ਹਾਂਜੀ ਅੱਛਾ ਤੁਸੀਂ ਤਿੰਨੇ ਇਕੱਠੇ ਫਰੈਂਡ ਹੋ ਹਾਂਜੀ ਕਿੰਨੀ ਦੇਰ ਤੋਂ ਸਾਨੂੰ ਹੋ ਗਿਆ 2-3 ਸਾਲ ਇਕੱਠੇ ਹਾਂ 2-3 ਸਾਲ ਹੋ ਗਿਆ ਸ਼ੌਂਕ ਕਿੱਥੋਂ ਪਿਆ ਗਾਇਕੀ ਦਾ ਅਲਗੋਜੇ ਦਾ ਕਿਉਂਕਿ ਵਿਰਾਸਤੀ ਹੈ ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ ਬਹੁਤ ਘੱਟ ਲੋਕ ਵਿਰਾਸਤੀ ਸੰਭਾਲ ਕੇ ਰੱਖਦੇ ਤੁਸੀਂ ਤਿੰਨਾਂ ਜਾਣਿਆਂ ਨੇ ਇੱਕ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਹੈ ਹਾਂਜੀ ਮੈਨੇ ਥੋੜੀ ਉਮਰ ਤਾਈਂ ਸ਼ੌਂਕ ਪੈ ਗਿਆ ਸੀ 18-19 ਕੇ ਸਾਲ ਦੇ ਹੂੰ 25 ਸਾਲ ਦੇ ਹੋਣਾ ਉਮਰ ਹੋ ਗਈ। ਹੂੰ ਪਰਿਵਾਰ ਪੂਰਾ ਕੰਪਰੋਮਾਈਜ਼ ਕਰਿਆ? ਹਾਂਜੀ ਪੂਰਾ ਸਾਥ ਹੈ ਜੀ। ਅੱਛਾ ਤਿੰਨੇ ਇਕੱਠੇ ਕਿਵੇਂ ਮਿਲੇ? ਬਸ ਐ ਵੈਸੇ ਹੀ ਇਦਾਂ ਗੱਲਬਾਤ ਕਰਦੇ ਹੁੰਦੇ ਸੀ ਪਹਿਲਾਂ ਫੋਨ ਤੇ। ਆਹ ਇਹਦੇ ਕਰਕੇ ਗੋਣ ਮਜਾਉਣ ਕਰਕੇ ਜਦੋਂ ਸਾਥਾਂ ਜਿਸੀਂ ਮਤਲਬ ਮਿਲਦੇ ਸੀ ਉਦੋਂ ਉੱਥੇ ਹੀ ਮਤਲਬ ਲੱਗਾ ਤੇ ਕਵਧੀ ਗਿਆ। ਹੂੰ ਅੱਛਾ ਦੋ ਤਾਰਾ ਸਿੱਖਿਆ ਕਿਤੋਂ? ਜਾਂ ਕੁਦਰਤੀ? ਮੇਰੇ ਉਸਤਾਦ ਨੇ ਜੀ ਉਹ ਕੈਨੇਡਾ 'ਚ ਰਹਿੰਦੇ ਨੇ ਕਰਨਵੀਰ ਕਲੇਰ ਹਮ ਉਹਨਾਂ ਤੋਂ ਮੈਂ ਸਿੱਖਿਆ ਮਤਲਬ ਜਦੋਂ ਲਾਕਡਾਊਨ ਟਾਈਮ ਸਾਰੇ ਬੇਲੇ ਸੀ ਸਾਨੂੰ ਸ਼ੁਰੂ ਤੋਂ ਮੈਨੂੰ ਬਚਪਨ ਤੋਂ ਤਾਂ ਵੈਸੇ ਸਾਜ਼ਾਂ ਦਾ ਸ਼ੌਂਕ ਰਿਹਾ ਜਿਵੇਂ ਸਰੰਗੀ ਵੀ ਮੈਂ ਵਜਾ ਲੈਣਾ ਜੀ ਹਮ ਤੇ ਉਸ ਟਾਈਮ ਕੋਈ ਸਰਕਾਰ ਵੱਲੋਂ ਆਇਆ ਸੀ ਵੀ ਕੋਈ ਲੋਕ ਗੀਤ ਤੇ ਕੰਪੀਟੀਸ਼ਨ ਅਸੀਂ ਦੋਨਾਂ ਨੂੰ ਫਿਰ ਬਣਾ ਕੇ ਪਾਇਆ ਫਿਰ ਉਹਨਾਂ ਨੇ ਸਾਡੇ ਨਾਲ ਕਰਨਵੀਰ ਕਲੇਰ ਜੀ ਉਹਨਾਂ ਨੇ ਸਾਨੂੰ ਮੈਨੂੰ ਆ ਸਾਜ਼ ਦੀ ਗੁੜਤੀ ਦਿੱਤੀ ਹੈ ਹਮ ਤੇ ਬਸ ਹੁਣ ਤੱਕ ਵਜਾਈ ਜਾਂਦੇ ਆ ਕਿਰਪਾ ਨਾਲ ਉਹਨਾਂ ਦੀ ਮੈਂ ਉਸੇ ਸਵਾਲ ਤੇ ਆਉਂਗਾ ਤਿੰਨੇ ਇਕੱਠੇ ਕਿਵੇਂ ਮਿਲੇ ਤੁਸੀਂ ਕਿ ਇਹਨਾਂ ਨੇ ਕਿਹਾ ਵੀ ਬਸ ਫੋਨ ਤੇ ਗੱਲ ਹੋਈ ਸੀ ਸਾਜ਼ ਨੇ ਜੀ ਮਲਾਉਣ ਵਾਲੇ ਉਹ ਮੁੰਡਾ ਲਗੋਜ਼ੇ ਵਜਾ ਲੈਂਦਾ ਸੀ ਬਾਕੀ ਅਸੀਂ ਸੱਥਾਂ ਦਾ ਗਾਉਣ ਕਰਦੇ ਆ ਜਿਹੜੇ ਪੰਜਾਬ ਦੀਆਂ ਸੱਥਾਂ ਦਾ ਗਾਣਾ ਜਿੱਥੇ ਬਜ਼ੁਰਗ ਸਾਂਝੀ ਸਾਂ ਤੇ ਸੁਣਦੇ ਇਕੱਠਾਂ ਬੋਰਡ ਦੀ ਸ਼ਾਮੇ ਬੈਠ ਕੇ ਇਹ ਇਹ ਮੁੰਡਾ ਲਗੋਜ਼ੇ ਵਜਾ ਲੈਂਦਾ ਸੀ ਤੇ ਇਹ ਮੇਰਾ ਛੋਟਾ ਭਰਾ ਨਾ ਕੁਮਰ ਸਿੰਘ ਮੰਡੇਰ ਮੇਰਾ ਨਾ ਜਾਸ ਕੁਮਰ ਸਿੰਘ ਮੰਡੇਰ ਹੈ ਜੀ ਤੇ ਸਾਡਾ ਜਿਹੜਾ ਲਗੋਜ਼ਾ ਵਾਦ ਕਹੋਦਾ ਨਾਮ ਜਮੇਰ ਸੋਮਰਾ ਤੇ ਇਹ ਸਾਜ਼ਾਂ ਦੇ ਥਰੂ ਇਹ ਜੋ ਖੜੇ ਜਾਂ ਜੁੜਦੇ ਸੀਗੇ ਇੱਕ ਦੂਜੇ ਨੂੰ ਤੇ ਬਾ ਅੱਗੇ ਤੋਂ ਅੱਗੇ ਵਾਕਫ ਹੋਇਆ ਤੇ ਬਣ ਗਈ ਜੀ ਹੁਣ ਇਕੱਠੇ ਆ ਸਾਡਾ ਗਰੁੱਪ ਚੱਲ ਰਿਹਾ ਮੰਡੇਰ ਬ੍ਰਦਰਸ ਦੇ ਨਾਮ ਤੋਂ ਮੰਡੇਰ ਬ੍ਰਦਰਸ ਕਿੰਨੀਂਕ ਦੇਰ ਹੋ ਗਈ ਤੁਹਾਨੂੰ ਗਾਇਕੀ ਦੇ ਵਿੱਚ ਆਏ ਨੂੰ ਕਿੰਨੀ ਦੇਰ ਹੋ ਗਈ ਸੱਥਾਂ ਦੇ ਵਿੱਚ ਗਾਉਂਦਿਆਂ ਨੂੰ ਸੱਥਾਂ ਦੇ ਵਿੱਚ ਪ੍ਰੋਫੈਸ਼ਨਲੀ ਤਾਂ ਜੀ ਸਾਨੂੰ ਥੋੜਾ ਟਾਈਮ ਹੋਇਆ ਬਾਕੀ ਪਹਿਲਾਂ ਸਾਡੇ ਤੀਜੀ ਪੀੜ੍ਹੀ ਦੇ ਵਿੱਚ ਆ ਗਈ ਇਹ ਚੀਜ਼ ਪੁਰਾਣੇ ਸਾਡੇ ਘਰ ਦੇ ਵਿੱਚ ਤਿੰਨ ਪੀੜ੍ਹੀਆਂ ਜੀ ਸਰਪੰਚੀ ਰਹਿ ਲਈ ਆ ਸਾਡੇ ਪਹਿਲਾਂ ਬਾਬਾ ਜੀ 25 ਸਾਲ ਸਰਪੰਚ ਸੀਗੇ ਅਮਰ ਸਿੰਘ ਜੀ ਤੇ ਉਸ ਤੋਂ ਬਾਅਦ ਮੇਰੇ ਦਾਦਾ ਜੀ ਰਹੇ ਸਰਦਾਰ ਸਵਰਗਵਾਸੀ ਪ੍ਰਿੰਸੀਪਲ ਸਰਦਾਰ ਹਰਦੇਵ ਸਿੰਘ ਤੇ ਉਹਨਾਂ ਨੇ ਗਾਂ ਫਾਦਰ ਸਾਹਿਬ ਨੂੰ ਲਾਇਆ ਸਰਦਾਰ ਨਵਜੋਤ ਸਿੰਘ ਮੰਡੇਰ ਉਹਨਾਂ ਨੂੰ ਵੀ ਉਹ ਸਰੰਗੀ ਪਲੇ ਕਰ ਲੈਂਦੇ ਆ ਉਦੋਂ ਬਾਅਦ ਜੀ ਸਾਨੂੰ ਉਹਨਾਂ ਨੇ ਇਸ ਲਾਈਨ ਦੇ ਵਿੱਚ ਪਾਇਆ ਕਹ ਸਕਦੇ ਮੈਂ ਪਿਤਾ ਜੀ ਦੀ ਗੁਰਤੀ ਜਾਂ ਦਾਦਾ ਜੀ ਦੀ ਗੁਰਤੀ ਹੋ ਸਕਦੀ ਹੈ ਬਿਲਕੁਲ ਜੀ ਬਿਲਕੁਲ ਖੂਨ ਦੇ ਵਿੱਚ ਸਾਨੂੰ ਇਹ ਚੀਜ਼ ਮਿਲੀ ਹੈ ਤੇ ਉਹਨੂੰ ਅੱਗੇ ਕੰਟੀਨਿਊ ਕਰ ਰਹੇ ਹਾਂ ਜੇ ਬਾਕੀ ਲੋਕਾਂ ਦਾ ਕਾਫੀ ਪਿਆਰ ਮਿਲ ਰਿਹਾ ਹੂੰ ਕੋਈ ਐਸੀ ਕੋਈ ਯਾਦਗਾਰੀ ਹੋਵੇ ਜਿਹੜੀ ਸੱਥਾਂ ਦੇ ਵਿੱਚ ਬੋਲੀ ਜਾ ਸਕੇ ਕੋਈ ਯਾਦ ਰਹਿ ਗਈ ਹੋਵੇ ਬਾਈ ਸਾਡੇ ਤਾਂ ਮਤਲਬ ਬਚਪਨ ਹੀ ਸੱਥਾਂ ਚ ਨਿਕਲੇ ਮਤਲਬ ਸਾਡੇ ਫਾਦਰ ਸਾਹਿਬ ਤੋਂ ਲੈ ਕੇ ਮਤਲਬ ਜਦੋਂ ਸਾਡੇ ਪਿੰਡ ਮੇਲਾ ਜਰਗ ਸਾਡਾ ਪਿੰਡ ਜਰਗ ਹੈ ਜੀ ਉੱਥੇ ਦਾ ਮੇਲਾ ਬਹੁਤ ਮਸ਼ਹੂਰ ਹੈ ਚੱਲ ਚੱਲੀਏ ਜਰਗ ਦੇ ਮੇਲੇ ਮੁੰਡਾ ਤੇਰਾ ਮੈਂ ਚੱਕ ਨੂ ਹੂੰ ਤੇ ਉੱਥੇ ਗਾਉਣ ਲੱਗਦਾ ਪੁਰਾਣਾ ਤਾਂ ਉੱਥੇ ਬਾਬੇ ਆਉਂਦੇ ਸੀ ਮਤਲਬ ਜਦੋਂ ਸ਼ਾਮ ਨੂੰ ਉਹ ਆਉਣ ਜਾਣ ਦੇ ਸਾਧਨ ਘੱਟ ਹੁੰਦੇ ਸੀ ਪਹਿਲੀਆਂ ਅਸੀਂ ਸਰਪੰਚ ਹੋਣ ਦੇ ਨਾਤੇ ਸਾਰੇ ਮਤਲਬ ਬਾਬਿਆਂ ਆਪਣੇ ਘਰੇ ਰੋਕਣਾ ਉਹਨਾਂ ਦੀ ਸੇਵਾ ਕਰਨੀ ਉੱਥੋਂ ਸਾਡਾ ਮਤਲਬ ਇਨ੍ਹਾਂ ਸਾਜਾਂ ਵੱਲ ਬਹੁਤ ਪ੍ਰੇਮ ਪਿਆ ਜੀ ਤਿੰਨਾਂ ਨੇ ਇੱਕੋ ਸਟੇਜ ਤੇ ਪਹਿਲੀ ਵਾਰ ਆਇਆ ਜਾਂ ਅਲੱਗ-ਅਲੱਗ ਕਿਤੇ ਪਹਿਲੀ ਵਾਰ ਆਇਆ ਮਤਲਬ ਅਸਤਾ ਦੋਨੇ ਭਰਾ ਜੀ ਜਿਵੇਂ ਏ ਮਤਲਬ ਪਹਿਲਾ ਉਸਤਾਦ ਹੋਂ ਨਹੀਂ ਹੁੰਦੇ ਜਿਹੜੇ ਇਸ ਕਲਾ ਚ ਪ੍ਰਾਣੇ ਨੇ ਉਹਨਾਂ ਨਾਲ ਹੁੰਦਾ ਸੀ ਮਤਲਬ ਉਹਨਾਂ ਉਸਤਾਦ ਉਹਨਾਂ ਨਾਲ ਮਤਲਬ ਮੇਲੇ ਗਲੇ ਹੁੰਦੇ ਰਹਿੰਦੇ ਚਲੋ ਮਹਾਰਾਜ ਨੇ ਬੁਲਾਉਣ ਆਲੇ ਜੀ ਬੰਦਾ ਆਵਤਾ ਨਹੀਂ ਕਦੇ ਕੁਛ ਹੁੰਦਾ ਚਲੋ ਉਹਨਾਂ ਨੇ ਸਾਤੋ ਇੱਕ ਗਮ ਕਰਵਾਉਣਾ ਸੀ ਅਸੀਂ ਵਿਰਾਸਤੀ ਗਾਇਕੀ ਦੀ ਸੇਵਾ ਕਰ ਰਹੇ ਹਾਂ ਜੀ ਕਿੰਨੀ ਉਮਰ ਦੇ ਵਿੱਚ ਪਹਿਲਾ ਖੜਾ ਲਗਾਇਆ ਸੀ ਤੁਸੀਂ ਚਲੋ ਇਹ ਤਾਂ ਚਲੋ ਬਾਅਦ ਚ ਐਂਸ ਤੁਹਾਨੂੰ ਮਿਲਿਆ ਤੁਸੀਂ ਦੋਨੇ ਭਰਾ ਨੂੰ ਉਸ ਤੋਂ ਛੋਟੇ ਛੋਟੇ ਹੁੰਦੇ ਜੀ ਫਾਦਰ ਸਾਹਿਬ ਲੈ ਜਾਂਦੇ ਸੀਗੇ ਸਾਡੇ ਤੁਰਲੇ ਜਾਦਰੇ ਲਾ ਕੇ ਉਹਨਾਂ ਦੇ ਨਾਲੇ ਬਸ ਉਹਨਾਂ ਦਾ ਲੜਫੜ ਕੇ ਪੱਲੇ ਦਾ ਨਾਰੇ ਤੇ ਰਿਫਰੀ ਜਾਣਾ ਉਥੇ ਖਾੜਿਆਂ ਦੇ ਵਿੱਚ ਜੀ ਹਾਂ ਜੀ ਪਹਿਲਾ ਕਿਹੜਾ ਗਾਣਾ ਪਹਿਲਾ ਗੀਤ ਕਿਹੜਾ ਗਾਇਆ ਸੀਗਾ ਸਭ ਤੋਂ ਬਾਈ ਪ੍ਰੋਫੈਸ਼ਨਲ ਨਹੀਂ ਤਾਂ ਆਪਣਾ ਜਿਹੜਾ ਹੁਣ ਤੁਹਾਨੂੰ ਸੁਣਾਇਆ ਸੀ ਵੀ ਲੈ ਕੇ ਦੇ ਗਿਆ ਮੇਲੇ ਚੋਂ ਕਾਲੀ ਗਾਨੇ ਦਿਲ ਮਾਈ ਨਾਲ ਲੈ ਗਿਆ ਇਹ ਸਾਡਾ ਮਤਲਬ ਪ੍ਰੋਫੈਸ਼ਨਲ ਨਹੀਂ ਅਸੀਂ ਇਹ ਰਿਕਾਰਡ ਕੀਤਾ ਬਾਕੀ ਜਿਹੜੇ ਸੱਭਿਆਚਾਰਕ ਨੇ ਮਤਲਬ ਇਹ ਤਾਂ 100 100 2 200 ਸਾਲ ਪੁਰਾਣੇ ਗੀਤ ਨੇ ਜਿਹੜੇ ਅਸੀਂ ਗਾਣਿਆ ਸੱਥਾਂ ਚ ਕਿਹੜਾ ਕੋਈ ਇੱਕ ਗੀਤ ਗਾ ਕੇ ਸੁਣਾਉਗੇ ਹਾਂ ਜੀ ਹਾਂ ਜੀ 100 ਸਾਲ ਪੁਰਾਣਾ 100 ਸਾਲ ਪੁਰਾਣਾ ਅੱਜ ਦੇ ਨੌਜਵਾਨ ਪੀੜ੍ਹੀ ਨੂੰ ਪਤਾ ਲੱਗੇ 1932 ਦੇ ਰਿਕਾਰਡ ਵਾਂਗ ਕੀਤਾ ਹੈ ਕਿ ਲੈਰੀਆ ਮੋਰਾ ਗ ਮੈਂ ਨਾ ਤੇਰੇ ਰਹੀਂਦੀ ਹਰ ਵੇਲੇ ਬਤਨ ਮਾਣੇ ਨੂੰ ਤੜ ਤੜ ਫੇ ਕਹਿੰਦੀ ਉਸ ਨਾਲ ਲੱਗੇ ਸੁਣ ਕੇ ਲੈਰੀਆ ਮੋਰਾ ਤੇ ਹੁਣ ਵੀ ਨਾ ਤੇਰੇ ਤੇ ਮੈਂ ਹਾਂ ਕੁੜੀ ਆਪਣਾ ਨੇਲਦਾ ਖਾਈ ਵੇ وارਸ ਮੇਰੇ ਦਾਤੇ ਜੋਰ ਵਰ ਲੜ ਜੇ ਨਾ ਤੇਰੇ ਲਈ ਵੇ وارਸ ਮੇਰੇ ਦਾਤੇ ਜੋਰ ਵਰ ਲੜ ਜੇ ਨਾ ਤੇਰੇ ਲਈ ਕੋਤਕੀ ਮੈਨੂੰ ਡੋਲੇ ਚਾੜ ਆ ਮੈਂ ਨਾ ਸੀ ਡੋਲੇ ਕੋਲੇ ਰਿਆ ਬੋਰਾ ਵੇ ਹੌਲ ਮੈਂ ਨਾ ਤੇਰੇ ਨੇ ਹਰੇ ਵੇਲੇ ਕੋਤਨ ਮਾਂ দু ਦੇਖਿਆ ਵੀ ਤੁਸੀਂ ਬੜਾ ਡੀਪਲੀ ਗਾਉਂਦੇ ਹੋ ਇਹ ਗਾਇਕੀ ਵੀ ਸਿੱਖੀ ਹੈ ਕਿ ਤੂੰ ਬਿਲਕੁਲ ਜੀ ਖੂਨ ਦੇ ਵਿੱਚ ਸੀ ਤੁਹਾਨੂੰ ਦੱਸਿਆ ਵੀ ਪਹਿਲਾਂ ਦਾਦਾ ਜੀ ਨੇ ਸੀਗਾ ਸਾਇਤ ਦੇ ਨਾਮ ਤੇ ਉਹਦੇ ਬਾਅਦ ਫਾਦਰ ਸਾਹਿਬ ਨੂੰ ਸੀਗਾ ਤੇ ਸਾਡਾ ਆਪਦਾ ਵੀ ਫਿਰ ਜਹਾਜ ਜਵਾਕ ਨੂੰ ਛੋਟੇ ਹੁੰਦੇ ਉਦੋਂ ਮਾਹੌਲ ਮਿਲਦਾ ਫਿਰ ਉਹੋ ਜਿਹੀਆਂ ਚੀਜ਼ਾਂ ਗਾਉਣ ਆ ਜਾਂਦੇ ਆ अच्छा आज ਨੌਜਵਾਨ ਪੀੜੀ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿਉਂਕਿ ਲਗਾਤਾਰ ਯੂਟਿਊਬ ਦਾ ਜਮਾਨਾ ਲੋਕ ਹੋਰ ਪਾਸੇ ਤੁਰੇ ਹੋਏ ਨੇ ਚਾਹੇ ਨਸ਼ੇ ਦੇ ਵਿੱਚ ਹੋਣ ਚਾਹੇ ਫੋਕ ਡਾਂਸ ਹੋਣ ਚਾਹੇ ਵੈਸਟਰਨ ਦੇ ਵਿੱਚ ਹੋਣ ਪਰ ਤੁਸੀਂ ਵਿਰਾਸਤ ਸੰਭਾਲ ਕੇ ਰੱਖੀ ਹੈ ਬਿਲਕੁਲ ਜੀ ਇਹ ਤਾਂ ਉਹ ਕਿਉਂਕਿ ਜਿਹੜੀ ਗਾਇਕੀ ਆ ਉਹਦਾ ਯੂਥ ਤੇ ਕਾਫੀ ਜ਼ਿਆਦਾ ਇੰਪੈਕਟ ਪੈਂਦਾ ਜਿਹਾ ਜਿਹੀਆਂ ਚੀਜ਼ਾਂ ਉਹਨਾਂ ਨੂੰ ਸੁਣਨ ਨੂੰ ਮਿਲਦੀਆਂ ਨੇ ਫਿਰ ਉਹੋ ਜਿਹੀਆਂ ਚੀਜ਼ਾਂ ਉਹ ਕਰਦੇ ਆ ਚਲੋ ਅੱਜ ਦੇ ਸਮੇਂ ਦੇ ਵਿੱਚ ਲੋੜ ਆ ਵੀ ਆਪਾਂ ਨੂੰ ਜਿਹੜੀਆਂ ਆਪਣੀਆਂ ਜੜ੍ਹਾਂ ਨੇ ਸਾਡੀ オリジナル ਗਾਇਕੀ ਆ ਆਪਣੀਆਂ ਜੜ੍ਹਾਂ ਨੇ ਜਦੋਂ ਸਾਡੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ ਤਾਂ ਜਿਹੜੀ ਵੀ ਮੰਜ਼ਲ ਦੀਆਂ ਜੜ੍ਹਾਂ ਮਜ਼ਬੂਤ ਨੇ ਉਹਨੂੰ ਜਿੱਦਾਂ ਮਰਜ਼ੀ ਉੱਚਾ ਪਵਾ ਲਓ ਕਦੇ ਢੈਂਦੀ ਨਹੀਂ ਸਾਡੀਆਂ ਜੜ੍ਹਾਂ ਸਟਰੋਂਗ ਕਰਨ ਦੀ ਲੋੜ ਆ ਜੀ ਬਾਕੀ ਕਾਫੀ ਸਾਰਾ ਪਿਆਰ ਮਿਲ ਵੀ ਰਿਹਾ ਬਾਕੀ ਅਸਤੇ ਇਹੀ ਕਵਾਂਗੇ ਵੀ ਜੇ ਚਲੋ ਆਪਾਂ ਕਹੀ ਜਾਂਦੇ ਆ ਵੀ ਹਾਂਜੀ ਇੱਕ ਦਮਾਨੇ ਦੇ ਵਿੱਚ ਆ ਹੋ ਰਿਹਾ ਮਾੜੇ ਗੀਤ ਆ ਰਹੇ ਨੇ ਉਹ ਆ ਤਾਂ ਰਹੇ ਨੇ ਬਟ ਉਹਨਾਂ ਦਾ ਕੋਈ ਹੱਲ ਵੀ ਨਹੀਂ ਲੱਭਿਆ ਜਾ ਰਿਹਾ ਪੋਜ਼ਿਟਿਵ ਗੀਤ ਜੇ ਆਉਣਗੇ ਤਾਂ ਹੀ ਲੋਕ ਸੁਣਨਗੇ ਉਹਨਾਂ ਦੇ ਸਾਹਮਣੇ ਜੇ ਆਉਣਗੇ ਬਾਕੀ ਬਹੁਤ ਸਾਰਾ ਪਿਆਰ ਮਿਲ ਰਿਹਾ ਜੀ ਬਾਕੀ ਲੱਗਿਆ ਕਿਹੜੇ ਕਿਹੜੇ ਸਿੰਗਰ ਨੂੰ ਕੁਝ ਮਿਲ ਚੁੱਕੇ ਆ ਕੋਈ ਕੋਈ ਸਟਾਰ ਨੂੰ ਮਿਲ ਚੁੱਕੇ ਆ ਕਿਸੇ ਨੇ ਹੌਸਲਾ ਫੁਜਾਈ ਕੀਤੀ ਹਾਂਜੀ ਬਈ ਕਾਫੀ ਸਿੰਗਰ ਨੇ ਜਿਵੇਂ ਬਾਈ ਕਮਰ ਗਰੇਵਾਲ ਮਤਲਬ ਉਹ ਬਹੁਤ ਪਿਆਰ ਕਰਦੇ ਨੇ ਗਾਇਕੀ ਨੂੰ ਤੇ ਉਹਨਾਂ ਦੀ ਜਿਹੜੀ ਮਾਤਾ ਨੇ ਮਤਲਬ ਉਹਨਾਂ ਅਸੀਂ ਉਹਨਾਂ ਦੇ ਕੋਲੇ ਗਏ ਉਹ ਕਹਿੰਦੇ ਵੀ ਮੈਂ ਤਾਂ ਇਹਨਾਂ ਨੂੰ ਰੋਜ਼ ਸੁਣਦੀ ਆ ਤੇ ਹਾਂਸਰਾ ਸ਼ਾਂਸ ਜੀ ਬਾਈ ਹਰ ਭਜਨ ਮਾਨ ਜੀ ਸਾਰਾ ਕਾਫੀ ਸੰਗਤ ਨੂੰ ਮਿਲਦੇ ਆ ਕਬਾਕੀਆਂ ਦੀ ਕਾਲਸ ਵੀ ਆਉਂਦੀਆਂ ਵੀ ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਆ ਆ ਚੱਲੀ ਜਾਂਦੇ ਆ ਅਜਾ ਚਲੋ ਵਧੀਆ ਤੁਸੀਂ ਤਿੰਨੇ ਨੇ ਜੋੜੇ ਤੁਸੀਂ ਥੋੜੀ ਬਣੀ ਹੋਈ ਆ ਹਨਾ ਕਿਤੇ ਅਲੱਗ ਹੋਣ ਚਲੋ ਪਰਮਾਤਮਾ ਨਾ ਕਰੇ ਕਿਤੇ ਅਲੱਗ ਹੋਵੋਗੇ ਤੁਸੀਂ ਫਿਰ ਉਸ ਤੋਂ ਬਾਅਦ ਫਿਊਚਰ ਪਲਾਨ ਕੀ ਹੋਊਗਾ ਬਾਈ ਜੀ ਇਹ ਜੀ ਥਿੰਕਿੰਗ ਹੈ ਹੀ ਨਹੀਂ ਬਾ ਆਲਵੇਜ਼ ਪੋਜ਼ਿਟਿਵ ਵੇ ਸੋਚਿਆ ਜਿੱਨਾ ਚਿਰ ਹੁਣ ਤੱਕ ਕੰਮ ਕੀਤਾ ਚਲੋ ਬਾਕੀ ਮਹਾਰਾਜ ਨੇ ਜੋ ਕਰਾਉਣਾ ਹੁੰਦਾ ਉਹਦੇ ਬਸ ਹੁੰਦਾ ਜੀ ਕਦੇ ਨੈਗੇਟਿਵ ਸੋਚੀਦਾ ਹੀ ਨਹੀਂ ਜੀ ਸਭ ਕੁਝ ਚੰਗਾ ਹੀ ਚੰਗਾ ਦੁਨੀਆ ਤੇ ਚੰਗਾ ਹੀ ਚੰਗਾ ਚੱਲ ਰਹੀ ਹੈ ਜੀ ਤੇ ਚੰਗਾ ਹੀ ਚੰਗਾ ਦੇਖਦੇ ਆਂ ਅੱਛਾ ਮੈਂ ਤੁਹਾਡੇ ਤਿੰਨਾਂ ਤੇ ਆਉਂਗਾ ਤੁਹਾਡਾ ਏਮਸ ਕੀ ਹੈ ਗੋਲ ਕੀ ਹੈ ਤਿੰਨਾਂ ਦਾ ਮੈਂ ਸਾਡੀ ਪੜ੍ਹਾਈ ਵੀ ਚੱਲ ਰਹੀ ਹੈ ਜੇ ਨਾਲ ਨਾਲ ਮੈਂ ਬੈਚਲਰ ਕਰਦਾ ਮੈਥ ਕੰਪਿਊਟਰ ਐਪਲੀਕੇਸ਼ਨ ਨਾਲ ਜੀ ਮੇਰਾ ਫਾਈਨਲ ਇਅਰ ਆ ਆ ਨਾਲ ਦੇ ਨਾਲ ਸਾਡੀ ਸਟੱਡੀ ਵੀ ਚੱਲੇ ਸਨ ਬਟ ਨਾਲ ਦੇ ਨਾਲ ਸਾਡੀ ਐਮ ਐ ਸਿੰਗਿੰਗ ਦਾ ਵੀ ਆ ਹੁਣ ਜਿਵੇਂ ਜਿਵੇਂ ਪਿਆਰ ਮਿਲੀ ਜਾ ਰਿਹਾ ਸੀ ਮਤਲਬ ਲਾਈਵ ਸ਼ੋਜ਼ ਵੀ ਲੱਗ ਰਹੇ ਨੇ ਸਾਡੇ ਵਿਆਹਾਂ ਤੇ ਵੀ ਹੋਰ ਕਿਤੇ ਵੀ ਤੇ ਹੁਣ ਦੇਖਦੇ ਪੜ੍ਹਾਈ ਵੀ ਸਾਡੀ ਨਾਲ ਦੀ ਨਾਲ ਕੰਟੀਨਿਊ ਆ ਕਿਉਂਕਿ ਅਸੀਂ ਆਏ ਵੀ ਕਈ ਛੱਡ ਦਿੰਦੇ ਨੇ ਇਧਰ ਲਈ ਲਾਈਨ ਚ ਆਉਣ ਤੋਂ ਬਾਅਦ ਸਾਡੀ ਪੜ੍ਹਾਈ ਵੀ ਕੰਟੀਨਿਊ ਉਤੇ ਅਸੀਂ ਆਈ ਵੀ ਐਮ ਐ ਅਡਾਪਟ ਕੀਤਾ ਤੁਸੀਂ ਪੜ੍ਹਾਈ ਦੀ ਗੱਲ ਕੀਤੀ ਆ ਪੜ੍ਹਾਈ ਨੂੰ ਕਿੰਨਾ ਕੁ ਸਮਾਂ ਦੇਣਿਓ ਤੇ ਗਾਇਕੀ ਨੂੰ ਕਿੰਨਾ ਕੁ ਸਮਾਂ ਦੇਣਿਓ ਹਾਂਜੀ ਪੜ੍ਹਾਈ ਦਾ ਹੁਣ ਜੇ ਤਾਂ ਨਾਲ ਫੇ ਕਰੀਦੀ ਆ ਹਮਮ ਅੱਜ ਦੇ ਯੂਨੀਵਰਸਿਟੀ ਦੇ ਸਟੂਡੈਂਟ ਆ ਤੇ ਨਾਲ ਦੀ ਨਾਲ ਪੜ੍ਹਾਈ ਤਾਂ ਜ਼ਰੂਰੀ ਆ ਹਰੇਕ ਹਰੇਕ ਦੇ ਲਈ ਹਮਮ ਯੂਨੀਵਰਸਿਟੀ ਦੀ ਪੜ੍ਹਾਈ ਕਰ ਰਹੇ ਆ ਜੀ ਮੈਂ ਮਾਸਟਰਜ਼ ਐਗਰੀ ਬਿਜ਼ਨਸ ਦੇ ਵਿੱਚ ਖੇਤੀ ਵਪਾਰ ਦੀ ਪੜ੍ਹਾਈ ਕਰ ਰਹੇ ਆ ਹਮਮ ਪੀਏਯੂ ਦੇ ਵਿੱਚ ਜੀ ਤੇ ਵਧੀਆ ਟਾਈਮ ਕੱਢੀਦਾ ਜੀ ਬਾਕੀ ਇਹ ਤਾਂ ਸਾਡਾ ਸ਼ੌਂਕ ਆ ਜੀ ਸ਼ੌਂਕ ਨੂੰ ਟਾਈਮ ਨਿਕਲੇ ਜਾਂਦਾ ਕਿਤੇ ਨਾ ਨਿਕਲੇ ਜਾਂਦਾ ਜੀ ਕਿਤੇ ਲੋਕ ਅਵਾਰਾਗਰਦੀ ਕਰਦੇ ਮੈਂ ਕਹੂੰਗਾ ਬਾਹਰ ਗੀੜੀਆਂ ਮਾਰਦੇ ਆ ਪਿੰਡਾਂ ਸੱਤਾਂ ਵਿੱਚ ਮੋਹਲਾਂ ਵਿੱਚ ਜਾ ਕੇ ਤੁਸੀਂ ਟਾਈਮ ਸਪੈਂਡ ਕਰਦੇ ਹੋ ਗਾਇਕ ਦੇ ਵਿੱਚ ਹਾਂਜੀ ਹਾਂਜੀ ਬਿਲਕੁਲ ਸਾਡਾ ਸ਼ੌਂਕ ਹੈ ਜੀ ਇਹ ਸ਼ੌਂਕ ਨੂੰ ਪੂਰਾ ਕਰਨ ਲੱਗੇ ਹੋਏ ਹਾਂ ਜੀ ਹੂੰ ਜੀ ਮੈਂ ਆਖਰੀ ਸਵਾਲ ਤੇ ਆਉਂਗਾ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਬਈ ਜਿਹੇ ਜਿਹਾ ਆਪਾਂ ਪਰੋਸਾਂਗੇ ਉਹ ਜਿਹੀ ਜਵਾਨ ਪੀੜ੍ਹੀ ਸੁਣੂਗੀ ਜੇ ਆਪਾਂ ਚੰਗਾ ਵਧੀਆ ਇਹ ਜਿਹੇ ਸੱਤਾਂ ਦੇ ਗਾਉਣ ਪਤਾ ਲੱਗਣ ਵੀ ਜਿਹੜੇ ਸੁਣਦੇ ਨੇ ਹੁਣ ਜਵੇਂ ਅਸੀਂ ਜਾਣਦੇ ਆ ਕਈ ਸ਼ਹਿਰਾਂ ਚੰਡੀਗੜ੍ਹ ਵਰਗੇ ਸ਼ਹਿਰਾਂ ਜਾਣਦੇ ਆ ਹੂੰ ਮਤਲਬ ਸ਼ਹਿਰਾਂ ਨੇ ਬਹੁਤ ਪਸੰਦ ਕਰਦੇ ਮਤਲਬ ਲਾਈਟ ਮਿਊਜ਼ਿਕ ਜਿਵੇਂ ਆਰਗੈਨਿਕ ਫੂਡ ਕਰਨੀ ਚਾਹ ਰਹੇ ਆਰਗੈਨਿਕ ਸਿੰਗਿੰਗ ਵੱਲੀ ਵੀ ਹੁਣ ਆਉਣ ਲੱਗੇ ਲੋਕ ਤੇ ਜਿਹੇ ਜਾਂ ਆਪਾਂ ਪਰੋਸਾਂਗੇ ਉਹ ਜਿਹੇ ਲੋਕ ਸੁਣਨਗੇ ਕੋਈ ਪੀੜ੍ਹੀ ਦਾ ਆਪਾਂ ਦੋਸ਼ ਨਹੀਂ ਠਹਿਰਾ ਸਕਦੇ ਵੀ ਜਿਹੇ ਜਾਂ ਉਹਨਾਂ ਨੂੰ ਆਪਾਂ ਨੂੰ ਸੁਣਨ ਨੂੰ ਦਿੰਨੇ ਆ ਉਹ ਜਿਹੇ ਸੁਣਦੇ ਨੇ ਲੋਕ ਆਪਾਂ ਇਹੋ ਜਿਹੀਆਂ ਚੀਜ਼ਾਂ ਅੱਗੇ ਲੈ ਕੇ ਆਈਏ ਤੇ ਇਹ ਨਵੀਂ ਪੀੜ੍ਹੀ ਲਈ ਬਹੁਤ ਹੀ ਬੈਨੀਫੀਸ਼ੀਅਲ ਹੈ ਨਵੀਂ ਪੀੜ੍ਹੀ ਲਈ ਕੋਈ ਗਾਣਾ ਆਖਰੀ ਮੈਂ ਸੁਖਾਂਗਾ ਨਵੀਂ ਪੀੜ੍ਹੀ ਲਈ ਕੋਈ ਗਾਣਾ ਸੁਣਾਇਆ ਜਾਵੇ ਫਿਰ ਉਸ ਤੋਂ ਆਪਾਂ ਕਲੋਜ਼ ਕਰਦੇ ਆ ਆਪਣਾ ਬਾਈ ਆਪਣਾ ਹੁਣ ਨਿਊ ਟਰੈਕ ਆਉਣ ਲੱਗਿਆ ਜੀ ਮਤਲਬ ਉਹ ਹੈਗਾ ਨਾ ਮਤਲਬ ਕਪਲ ਤੇ ਆ ਹੂੰ ਉਹਦੇ ਮੈਂ ਦੋ ਬੋਲ ਸੁਣਾ ਦਿੰਦਾ ਸੁਣ ਚੀਰੇ ਵਾਲਿਆ ਵੇ ਆ ਕੇ ਕਰ ਤੇਰੇ ਮੈਂ ਆਈ ਜਿਉਂਦੇ ਰਹਿਣੋਂ ਮਾਪੇ ਵੇ ਜਿੰਨਾ ਲੜ ਤੇਰੇ ਮੈਂ ਲਾਈ ਮਾ ਸ਼ਗਨ ਮਨਾਏ ਸੀ ਪਿਤਾ ਵਾਰ ਕੇ ਸਿਰ ਤੋਂ ਪਾਣੀ ਤੂੰ ਮੇਰਾ ਰਾਜਾ ਸੋਹਣਾ ਵੇ ਤੇ ਬਣ ਗਈ ਮੈਂ ਤੇਰੀ ਹਾਂ ਰਾਣੀ ਤੂੰ ਮੇਰਾ ਰਾਜਾ ਸੋਹਣਾ ਵੇ ਤੇ ਬਣ ਗਈ ਮੈਂ ਤੇਰੀ ਹਾਂ ਰਾਣੀ ਹੋ ਬੋ ਸੁਣ ਗਿਆ ਮੈਂ ਕਹੂੰਗਾ ਇਹ ਵੀਡੀਓ ਵੱਤ ਵੱਤ ਸ਼ੇਅਰ ਕਰਿਓ ਕਿ ਨੌਜਵਾਨ ਜਿਹੜੀ ਵਿਰਾਸਤੀ ਸੰਭਾਲ ਕੇ ਰੱਖੀ ਹੈ ਮੰਡੇਰ ਬ੍ਰਦਰ ਨੇ ਠੀਕ ਹੈ ਆਮ ਨਾਲ ਸਮਾਜ ਵਿੱਚ ਕੈਸਟ ਆ ਵਿਆਰੀਆਂ ਰਿਕਾਰਡਡ ਵੀ ਚੱਲਦਾ ਪਿਆ ਵਾ ਮੈਂ ਕਹੂੰਗਾ ਕਿ ਇਹ ਨੌਜਵਾਨ ਪੀੜ੍ਹੀ ਦੇ ਉੱਤੇ ਇੱਕ ਮਿਸਾਲ ਹੈ ਇਹ ਕਿੰਨੇ ਨੌਜਵਾਨ ਦੋਸਤ ਨੇ ਅਲੱਗ-ਅਲੱਗ ਇਹ ਦੋਨੇ ਭਰਾ ਨੇ ਇਹ ਲੱਗ ਰਹੇ ਨੇ ਪਰ ਇਹਨਾਂ ਨੇ ਗਾਇਕੀ ਜਿਹੜੀ ਵਿਰਾਸਤੀ ਗਾਇਕੀ ਜਿਹੜੀ ਸੰਭਾਲ ਕੇ ਰੱਖੀ ਹੋਈ ਹੈ ਮੈਂ ਕਹੂੰਗਾ ਜਿਹੜੇ ਲੋਕ ਫੋਕ ਗਾਉਂਦੇ ਨੇ ਵੈਸਟਰਨ ਗਾਉਂਦੇ ਨੇ ਵੈਸਟਰਨ ਨੱਚਦੇ ਨੇ ਉਹ ਜਿਹੜਾ ਇਹਨਾਂ ਨੌਜਵਾਨਾਂ ਵੱਲ ਧਿਆਨ ਮਾਰੋ ਇਹਨਾਂ ਨੌਜਵਾਨਾਂ ਨੇ ਵਾਂਗੂ ਵਰਾਸਤੀ ਸੰਭਾਲ ਕੇ ਰੱਖੋ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੁਸੀਂ ਕੀ ਕਹਿਣਾ ਚਾਹੋਗੇ ਕਮੈਂਟ ਸੈਕਸ਼ਨ ਚ ਜਰੂਰ ਰਸਿਓ ਸੋ ਤੁਸੀਂ ਜੁੜੇ ਰਹੋ ਦਾ ਸਿਟੀ ਹੈਡਲਾਈਨ ਦੇ ਨਾਲ ਮੈਂ ਆਮਨੀ ਸਿੰਘ ਕੈਮਰਾਮੈਨ ਮੇਪਨ ਦੇ ਨਾਲ ਤੁਹਾਨੂੰ